ਆਪਾਂ ਗੱਲ ਕਰਦੇ ਹਾਂ ਜੀ ਅਕਾਲੀ ਦਲ ਵਾਲੇ। ਅਕਾਲੀ ਦਲ ਦੋ ਧੜਿਆਂ ਗਿਆ ਜੀ। ਇੱਕ ਪਾਸੇ ਢੀਂਡਸਾ ਪਰਿਵਾਰ, ਪ੍ਰੇਮ ਸਿੰਘ ਚੰਦੂਮਾਜਰਾ, ਬੀਬੀ ਜਗੀਰ ਕੌਰ, ਸਿਕੰਦਰ ਸਿੰਘ ਮਲੂਕਾ, ਹੋਰ ਕਈ ਬੰਦੇ ਨੇ। ਇੱਕ ਪਾਸੇ ਸੁਖਬੀਰ ਬਾਦਲ, ਭੂੰਦੜ, ਗਰੇਵਾਲ, ਹੋਰ ਬੜੇ ਨੇ, ਉਹ ਸੁਖਬੀਰ ਬਾਦਲ ਦੀ ਹਮਾਇਤ ਕਰਦੇ ਨੇ। ਢੀਂਡਸੇ ਹੋਰੀਂ ਕਹਿੰਦੇ ਵੀ ਸੁਖਬੀਰ ਬਾਦਲ ਪ੍ਰਧਾਨਗੀ ਤੋਂ ਹਟਾਉਣਾ ਚਾਹੀਦਾ। ਸੁਖਬੀਰ ਬਾਦਲ ਦੇ ਪ੍ਰਧਾਨਗੀ ਹਟਾਉਣ ਤੋਂ ਹਟਾਉਣ ਨਾਲ ਕਿਹੜਾ ਅਕਾਲੀ ਦਲ ਖੜਾ ਹੋ ਜਾਊਗਾ? ਜਿਹੜੀਆਂ ਗਲਤੀਆਂ ਤੁਸੀਂ ਰਲ ਕੇ ਕਰੀਆਂ ਨੇ ਇਕੱਠਿਆਂ ਨੇ, ਇਕੱਲੇ ਸੁਖਬੀਰ ਬਾਦਲ ਨੇ ਤਾਂ ਗਲਤੀਆਂ ਕੀਤੀਆਂ ਨਹੀਂ, ਤੁਹਾਡੀ ਸਹਿ ਤੇ ਕੀਤੀਆਂ ਨੇ ਉਹਨੇ। ਜਿਹੜੇ ਅੱਜ ਕਹਿੰਦੇ ਨੇ ਵੀ ਸੁਖਬੀਰ ਬਾਦਲ ਨੂੰ ਪ੍ਰਧਾਨਗੀ ਤੋਂ ਲਾਹੋ, ਪ੍ਰਧਾਨਗੀ ਤੋਂ ਲਾਹ ਦਿਓ, ਜਿਹੜਾ ਨਵਾਂ ਪ੍ਰਧਾਨ ਬਣਾਵੋਗੇ ਉਹ ਉਹਨੂੰ ਕਿਹਨੂੰ ਬਣਾਵੋਗੇ? ਸਿਰਫ ਤੁਸੀਂ ਆਪਦੀਆਂ ਕੁਰਸੀਆਂ ਵਾਸਤੇ ਵੀ ਸਾਨੂੰ ਸੱਤਾ ਚੋਂ ਬਾਹਰ ਹੋਇਆਂ ਨੂੰ ਟਾਈਮ ਹੋ ਗਿਆ, ਹੁਣ ਜੇ ਦੁਬਾਰੇ ਹੁਣ ਨਾ ਐਮ ਪੀ ਜਿੱਤੇ ਆ ਨਾ ਐਮ ਐਲ ਏ ਬਣੇ ਆ, ਸਿਰਫ ਆਪਦੀਆਂ ਕੁਰਸੀਆਂ ਸਾਂਭਣ ਵਾਸਤੇ ਤੁਸੀਂ ਮਾਫੀਆਂ ਮੰਗਦੇ ਹੋ ਜਾ ਕੇ ਅਕਾਲ ਤਖਤ ਤੇ। ਗੁਨਾਹ ਜਿਹੜੇ ਤੁਸੀਂ ਕੀਤੇ ਨੇ ਉਹ ਮਾਫ ਕਿਵੇਂ ਹੋਣਗੇ? ਜੇ ਸਰਸੇ ਵਾਲੇ ਨੂੰ ਬੇਅਦਬੀ ਕੀਤੀ, ਉਹਨੂੰ ਮਾਫ ਕੀਤਾ, ਮਾਫੀ ਦਿੱਤੀ ਸਰਸੇ ਵਾਲੇ ਨੂੰ, ਉਦੋਂ ਤੁਸੀਂ ਬੋਲੇ ਨਹੀਂ। ਫਿਰ ਬਾਨਵੇਂ ਲੱਖ ਦੇ ਤਿਉਹਾਰ ਵੰਡੇ, ਉਦੋਂ ਨਹੀਂ ਤੁਸੀਂ ਬੋਲੇ। ਫਿਰ ਤਿੰਨ ਸੌ ਅਠਾਈ ਸਰੂਪਾਂ ਦਾ ਮਸਲਾ ਉਹ ਹਜੇ ਵੀ ਲਮਕ ਰਿਹਾ ਵਿਚਾਲੇ, ਉਦੋਂ ਨਹੀਂ ਤੁਸੀਂ ਬੋਲੇ। ਤੁਸੀਂ ਬੋਲੇ ਕਦੋਂ? ਜਦੋਂ ਤੁਹਾਡੇ ਸਿਰ ਉੱਤੋਂ ਦੀ ਪਾਣੀ ਲੰਘ ਗਿਆ। ਹੁਣ ਬੋਲਿਓ ਵੀ ਹੁਣ ਆਪਾਂ ਨੂੰ ਕੋਈ ਸੀਟ ਨਹੀਂ ਆਉਂਦੀ, ਹੁਣ ਆਪਾਂ ਇਹਨਾਂ ਤੋਂ ਵੱਖ ਹੋ ਜਾਓ, ਹੋਰ ਪਾਰਟੀ 'ਚ ਰਲ ਜਾਓ, ਨਹੀਂ ਅੱਡ ਬਣਾ ਲਓ, ਆਪਣਾ ਕੰਮ ਖਬਰਾਂ ਚੱਲੇ ਪਵੇ। ਤੁਸੀਂ ਲੋਕਾਂ ਨੂੰ ਮੂਰਖ ਬਣਾ ਰਹੇ ਹੋ ਜੀ। ਲੋਕ ਕਿਉਂ ਮੂਰਖ ਬਣਨ? ਲੋਕਾਂ ਦਾ ਕੀ ਕਸੂਰ ਆ? ਜਦੋਂ ਤੁਹਾਡੇ ਗੋਡੇ ਗੋਡੇ ਪਾਣੀ ਸੀ ਉਦੋਂ ਨਹੀਂ ਬੋਲੇ ਤੁਸੀਂ, ਜਦੋਂ ਤੁਹਾਡੇ ਲੱਕ ਥਾਈਂ ਪਾਣੀ ਆ ਗਿਆ ਉਦੋਂ ਨਹੀਂ ਬੋਲੇ, ਜਦੋਂ ਹੁਣ ਤੁਹਾਡੇ ਸਿਰ 'ਚ ਪਾਰ ਕਰ ਗਿਆ, ਤੁਹਾਡੇ ਮੂੰਹ 'ਚ ਪਾਣੀ ਪੈਣ ਲੱਗ ਗਿਆ, ਹੁਣ ਬੋਲੇ ਹੋ ਤੁਸੀਂ। ਹੁਣ ਸੁਖਬੀਰ ਬਾਦਲ ਮਾੜਾ ਹੋ ਗਿਆ। ਠੀਕ ਆ, ਅਸੀਂ ਕੋਈ ਸੁਖਬੀਰ ਬਾਦਲ ਨੂੰ ਚੰਗੇ ਨਹੀਂ ਕਹਿੰਦੇ, ਪਰ ਇਕੱਲਾ ਸੁਖਬੀਰ ਬਾਦਲ ਦੋਸ਼ੀ ਨਹੀਂ ਨਾ ਹੈਗਾ। ਗਲਤੀ ਬੰਦਾ ਉਦੋਂ ਹੀ ਕਰਦਾ ਹੁੰਦਾ ਜਦੋਂ ਉਹਨੂੰ ਸਪੋਰਟ ਦੇਣ ਵਾਲੇ ਨਾਲ ਖੜੇ ਹੁੰਦੇ ਨੇ।
ਜੇ ਆਪਾਂ ਉਹਨੂੰ ਉਦੋਂ ਹੀ ਕਹਦੇ ਵੀ ਭਾਈ ਅਸੀਂ ਤਾਂ ਤੇਰੇ ਨਾਲ ਨਹੀਂ ਹੈਗੇ, ਜੇ ਗਲਤ ਕੰਮ ਕਰੇਗਾ ਅਸੀਂ ਤਾਂ ਵੱਖ ਹੁੰਦੇ ਹਾਂ, ਅਸੀਂ ਤਾਂ ਅਲੱਗੋ ਅਲੱਗ ਹੁੰਦੇ ਹਾਂ। ਤੁਹਾਨੂੰ ਇਹ ਤੀ ਵੀ ਲੋਕਾਂ ਨੂੰ ਜਿਵੇਂ ਮਰਜ਼ੀ ਫੁੱਦੂ ਬਣਾਈ ਜਾਓ, ਲੋਕ ਕੀ ਕਹਿੰਦੇ ਨੇ, ਲੋਕ ਤਾਂ ਆਪਣੇ ਨੇ, ਆਪਾਂ ਨੂੰ ਵੋਟਾਂ ਪਾਈ ਜਾਣਗੇ, ਚਾਹੇ ਕਿਸੇ ਨੂੰ ਮਾਫੀ ਦੇਵੋ। ਬੇਅਦਬੀ ਹੋਈ, ਦੋ ਸਿੰਘ ਮਾਰਤੇ ਤੁਸੀਂ ਨੇ ਉੱਥੇ ਬਰਗਾੜੀ, ਉਹਦਾ ਇਨਸਾਫ ਅੱਜ ਤੱਕ ਨਹੀਂ ਮਿਲਿਆ। ਅਣਪਛਾਤੀ ਪੁਲਿਸ ਕਹਿ ਕੇ ਤੁਸੀਂ ਨੇ ਗੋਲੀਆਂ ਚਲਾਤੀਆਂ, ਕਦੇ ਪੁਲਿਸ ਵੀ ਅਣਪਛਾਤੀ ਹੋਈ ਹੈ? ਜਿਹੜੀ ਵੀ ਸਰਕਾਰ ਆਉਂਦੀ ਆ ਵਾਅਦਾ ਕਰ ਜਾਂਦੀ ਆ, ਮੁੜ ਕੇ ਲੋਕਾਂ ਨੂੰ ਪੁੱਛਦੀ ਨਹੀਂ। ਕਿੰਨੀਆਂ ਗਲਤੀਆਂ ਕੀਤੀਆਂ ਨੇ ਤੁਸੀਂ ਨੇ, ਇਹ ਕਿਵੇਂ ਬਖਸ਼ੀਆਂ ਜਾਣਗੀਆਂ? ਕੀ ਤੁਹਾਡੀ ਗਲਤੀ ਮੰਨਣ ਨਾਲ ਗੁਰੂ ਨੇ ਤੁਹਾਨੂੰ ਮਾਫ ਕਰਤਾ? ਫਿਰ ਤਾਂ ਹਰ ਕੋਈ ਗਲਤੀ ਮੰਨ ਲਿਆ ਕਰੂ, ਪਹਿਲਾਂ ਕਰ ਦਿਆ ਕਰੂ, ਫਿਰ ਗੁਰੂ ਤੋਂ ਮੰਨ ਲਿਆ ਕਰੂ ਤੇ ਮਾਫ ਹੋ ਗਿਆ। ਗੁਨਾਹ ਕਦੇ ਮਾਫ ਨਹੀਂ ਕੀਤੇ ਜਾਂਦੇ। ਹਾਂ, ਸੰਗਤ ਮਾਫ ਕਰ ਸਕਦੀ ਹੈ ਜੇ ਤੁਸੀਂ ਸੰਗਤ ਵਾਸਤੇ ਕੁਛ ਕੀਤਾ ਹੋਊ। ਤੁਸੀਂ ਤਾਂ ਆਪਦੇ ਢਿੱਡ ਭਰੇ ਨੇ, ਹੁਣ ਫੇਰ ਆਪਦੇ ਢਿੱਡਾਂ ਵਾਸਤੇ ਫਿਰਦੇ ਹੋ ਤੁਸੀਂ। ਤੁਸੀਂ ਵਜ਼ੀਰੀਆਂ ਮਾਣੀਆਂ ਨੇ, ਤੁਸੀਂ ਐਮ ਐਲ ਏ ਰਹੇ ਹੋ, ਐਮ ਪੀ ਰਹੇ ਹੋ, ਤੁਸੀਂ ਦੋਸ਼ੀ ਇੱਕ ਜਾਣੇ ਨੂੰ ਨਹੀਂ ਠਹਿਰਾ ਠਹਿਰਾ ਸਕਦੇ, ਤੁਸੀਂ ਸਾਰੇ ਹੀ ਦੋਸ਼ੀ ਹੋ, ਕਿਉਂਕਿ ਵੇਲਾ ਹੁਣ ਹੱਥੋਂ ਲੰਘ ਗਿਆ। ਹੁਣ ਤੁਹਾਨੂੰ ਇਹ ਆ ਵੀ ਅੰਮ੍ਰਿਤਪਾਲ ਜਿੱਤ ਗਿਆ, ਭਾਈ ਸਰਬਜੀਤ ਜਿੱਤ ਗਿਆ, ਵੀ ਪੰਥਕ ਲਹਿਰ ਉੱਠ ਖੜੀ। ਤੁਹਾਨੂੰ ਇਹ ਆ ਵੀ ਸਾਨੂੰ ਵੀ ਲੋਕ ਪ੍ਰਵਾਨ ਕਰ ਲੈਣਗੇ, ਨਹੀਂ, ਕਿਉਂਕਿ ਲੋਕਾਂ ਨੇ ਤੁਹਾਨੂੰ ਦਿਲੋਂ ਵਿਸਾਰਤਾ। ਲੋਕ ਚੰਗੇ ਬੰਦੇ ਚਾਹੁੰਦੇ ਨੇ। ਤੁਸੀਂ ਲੋਕਾਂ ਦਾ ਫੇਰ ਨਹੀਂ ਕੁਛ ਕਰਨਾ, ਤੁਸੀਂ ਇਹੀ ਗੁਨਾਹ ਫੇਰ ਕਰਨੇ ਨੇ। ਤੁਹਾਨੂੰ ਪਤਾ ਹੈ ਵੀ ਮਾਫੀ ਫੇਰ ਮੰਗ ਲਾਂਗੇ ਜਾਂ ਕਿ ਫੇਰ ਲੋਕ ਮਾਫ ਕਰ ਦੇਣਗੇ। ਹੁਣ ਇੱਦਾਂ ਕੰਮ ਨਹੀਂ ਚੱਲਣਾ ਜੀ, ਹੁਣ ਤੁਹਾਨੂੰ ਪਿੱਛੇ ਹਟਣਾ ਪੈਣਾ। ਇਹ ਤੁਹਾਨੂੰ ਗੁਰੂ ਨੇ ਹੀ ਦਿਖਾਇਆ। ਤੁਸੀਂ ਹੰਕਾਰ ਬੋਲਦਾ ਸੀ ਤੁਹਾਡੇ 'ਚ, ਜਿਹੜੀਆਂ ਗਲਤੀਆਂ ਕੀਤੀਆਂ ਨੇ ਉਹਦੀ ਸਜ਼ਾ ਤਾਂ ਮਿਲਣੀ ਹੁੰਦੀ ਆ, ਉਹ ਤੁਹਾਨੂੰ ਮਿਲ ਰਹੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।